ਇਹ ਨਾ ਮੰਗਿਆ ਤਾਂ ਅਸੀਂ ਇਦੋਂ ਗਾਂਹ ਸੰਘਰਸ਼ ਕਰੜਾ ਕਰਕੇ ਤਿੱਖਾ ਕਰਾਂਗੇ।
ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਰਾਹੁਲ ਸਿੰਗਲਾ, ਇੰਡੀਅਨ ਟੀਵੀ ਨਿਊਜ਼ ਤੋਂ। ਇਸ ਟਾਈਮ ਆਪਾਂ ਖੜੇ ਹਾਂ ਬਰਗਾੜੀ ਵਿੱਚ ਬੱਸ ਸਟੈਂਡ ਦੇ ਕੋਲੇ, ਜਿੱਥੇ ਕਿ ਆਪਣਾ ਕਿਸਾਨਾਂ ਦੁਆਰਾ ਇਕੱਠ ਕੀਤਾ ਗਿਆ ਹੈ ਅਤੇ ਕਿ ਆਪਣਾ ਪੀਐਮ ਮੋਦੀ ਜੀ ਅਤੇ ਭਗਵੰਤ ਮਾਨ ਜੀ ਦਾ ਪੁਤਲਾ ਸਾੜਿਆ ਜਾਂਦਾ ਹੈ। ਆਜੋ ਆਪਾਂ ਬਾਕੀ ਆਪਣਾ ਬਰਗਾੜੀ ਦੇ ਕਿਸਾਨ ਮੋਰਚੇ ਦੇ ਆਗੂ ਅੰਮ੍ਰਿਤਪਾਲ ਸਿੰਘ ਬਰਾੜ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੇ ਇਹ ਕਦਮ ਕਿਉਂ ਚੁੱਕਿਆ ਹੈ।
ਸਭ ਤੋਂ ਪਹਿਲਾਂ ਤਾਂ ਧੰਨਵਾਦ। ਅਸੀਂ ਜੋ ਸਾਡੇ ਪ੍ਰਧਾਨ ਜੀ ਬੈਠੇ ਨੇ, ਮਰਨ ਵਰਤ ਤੇ ਬੈਠੇ ਆ, ਉਹਦੇ ਰੋਸ ਵਿੱਚ ਅਸੀਂ ਅੱਜ ਪੁਤਲਾ ਸਾੜ ਰਹੇ ਹਾਂ ਭਗਵੰਤ ਮਾਨ ਤੇ ਸੈਂਟਰ ਸਰਕਾਰ ਦਾ। ਜੋ ਸਾਡੀਆਂ ਮੰਗਾਂ ਹੈ ਉਹ ਪੂਰੀਆਂ ਨਹੀਂ ਮੰਨ ਰਹੇ, ਉਹਦੇ ਅਸੀਂ ਅੱਜ ਪੁਤਲੇ ਥਾਂ ਥਾਂ ਤੇ ਪੁਤਲੇ ਸਾੜ ਚੁੱਕੇ ਹਾਂ, ਸਾੜ ਰਹੇ ਹਾਂ। ਕਿਉਂਕਿ ਪਹਿਲਾਂ ਤਾਂ ਕੁਝ ਜਥੇਬੰਦੀਆਂ ਦਾ ਅਲੱਗ ਸੀਗਾ ਤੇ ਅੱਜ ਮੰਨ ਲਓ ਸਾਰੇ ਇੱਕ ਹੋ ਗਏ ਆ ਤੇ ਅਸੀਂ ਇਹ ਪੁਤਲੇ ਸਾੜ ਰਹੇ ਹਾਂ। ਤੇ ਜੇ ਨਾ ਮੰਗਿਆ ਤਾਂ ਅਸੀਂ ਇਦੋਂ ਗਾਂਹ ਸੰਘਰਸ਼ ਕਰੜਾ ਕਰਕੇ ਤਿੱਖਾ ਕਰਾਂਗੇ। ਇਹਦੇ ਵਿੱਚ ਮੰਨ ਲਓ ਅੱਜ ਅਸੀਂ ਪੁਤਲੇ ਸਾੜ ਰਹੇ ਹਾਂ।
ਅਸੀਂ ਇਹ ਗੱਲ ਕਹਿੰਦੇ ਆ ਵੀ ਸਾਨੂੰ ਕੋਈ ਚਾਅ ਨਹੀਂ ਆਉਂਦਾ ਵੀ ਅਸੀਂ ਰੋਜ਼ ਰਾਹਾਂ ਦੇ ਵਿੱਚ ਰੁਲੀਏ ਜਾਂ ਅਸੀਂ ਰੋਜ਼ ਰਾਹਾਂ ਦੇ ਵਿੱਚ ਤੁਰੇ ਫਿਰੀਏ। ਅਸੀਂ ਸੜਕਾਂ ਤੇ ਬੈਠੇ ਹਾਂ, ਸਾਲ ਹੋ ਗਿਆ ਸਾਨੂੰ ਬੈਠਿਆਂ ਨੂੰ, ਪਰ ਸਰਕਾਰ ਦੇ ਕੋਈ ਅੱਜ ਤੱਕ ਜੂੰ ਨਹੀਂ ਸਰਕੀ ਗਈ। ਲੋਕ ਗਰੀਬ ਮਰੀ ਜਾਂਦੇ ਆ, ਦੂਜੇ ਲੋਕ ਮਰੀ ਜਾਂਦੇ ਆ, ਸਰਕਾਰ ਨੂੰ ਪਤਾ ਹੀ ਕੋਈ ਨਹੀਂ। ਵੇਖੋ ਕਿੱਡਾ ਵੱਡਾ ਇਕੱਠ ਹੈ ਸਾਲ ਦਾ। ਇੱਕ 10 ਦਿਨ ਵੀ ਸਾਨੂੰ ਵੱਡਾ ਜਿਹੜਾ ਕੋਈ ਮੰਤਰੀ ਆ ਬਹਿ ਕੇ ਵਿਖਾ ਦੇ ਸੜਕ ਦੇ ਉੱਤੇ, ਅਸੀਂ ਜੋ ਆਖਣਗੇ ਸੋ ਹੀ ਮੰਨਾਂਗੇ ਜਾਂ ਸਾਡੀਆਂ ਮੰਗਾਂ ਮੰਨੀਆਂ। ਜਿੰਨੇ ਚਿਰ ਮੰਗਾਂ ਨਹੀਂ ਮੰਨੀਦੀਆਂ, ਓਨਾ ਚਿਰ ਅਸੀਂ ਨਾ ਕੋਈ ਖਹਿੜਾ ਛੱਡੀਏ ਸਰਕਾਰ ਦਾ, ਲੈ ਕੇ ਛੱਡਾਂਗੇ, ਭਾਵੇਂ ਸਾਨੂੰ ਕੁਛ ਵੀ ਹੋ ਜੇ।
ਠੀਕ ਹੈ ਜੀ, ਧੰਨਵਾਦ।
ਜੋ ਸਾਡੇ ਪ੍ਰਧਾਨ ਜੀ ਡੱਲੇਵਾਲ ਸਾਹਿਬ ਆ ਜਿਹੜੇ ਜੀ, ਉਹ ਮਰਨ ਵਰਤ ਤੇ ਬੈਠੇ ਆ। ਸਰਕਾਰਾਂ ਦੇ ਕੋਈ ਜੂੰ ਨਹੀਂ ਸਰਕ ਰਹੀ ਜੀ, ਠੀਕ ਹੈ ਜੀ। ਜਿਹੜੇ ਕੋਈ ਵੀ ਇਹ ਪੁਤਲੇ ਫੂਕੇ ਗਏ ਆ ਤੇ ਸਰਕਾਰ ਦੇ ਵਿਰੁੱਧ ਫੂਕੇ ਗਏ ਆ, ਠੀਕ ਹੈ ਜੀ। ਇਹ ਸਰਕਾਰ ਜੇਕਰ ਨਹੀਂ ਮੰਗਾਂ ਮੰਨਦੀ ਕਿਸਾਨਾਂ ਦੀਆਂ ਤੇ ਕਿਸਾਨ ਸੰਘਰਸ਼ ਹੋਰ ਤੇਜ਼ ਕਰਨਗੇ, ਠੀਕ ਹੈ ਜੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ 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 ਹਾਏ। ਮੋਦੀ ਦਾ ਸਿਆਪਾ ਹਾਏ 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 ਹਾਏ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਣਾ ਹਰ ਜਗ੍ਹਾ ਵਿੱਚ ਮੋਦੀ ਸਰਕਾਰ ਅਤੇ ਆਪਣਾ ਭਗਵੰਤ ਮਾਨ ਜੀ ਦਾ ਪੁਤਲਾ ਸਾੜਿਆ ਜਾ